ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਇੱਕ ਵਾਰੀ ਇੱਕ ਭਿਖਾਰੀ, ਇੱਕ ਮੰਗਤਾ ਕਿਸੇ ਕਿਸਾਨ ਦੇ ਘਰ ਮੰਗਣ ਲਈ ਚਲਿਆ ਜਾਂਦਾ। ਮੇਨ ਦਰਵਾਜ਼ੇ ਦੇ ਵਿੱਚ ਖੜ ਕੇ ਉਹ ਆਵਾਜ਼ ਮਾਰਦਾ, ਪਰ ਅੰਦਰੋਂ ਕੋਈ ਰਿਸਪੌਂਸ ਨਹੀਂ ਆਉਂਦਾ, ਕੋਈ ਹੁੰਗਾਰਾ ਨਹੀਂ ਮਿਲਦਾ। ਫਿਰ ਉਹ ਦਰਵਾਜ਼ੇ ਦੀ ਬਿਰਲ ਦੇ ਵਿੱਚ ਦੀ ਘਰ ਦੇ ਅੰਦਰ ਦੇਖਦਾ ਤਾਂ ਉਸ ਘਰ ਦਾ ਮਾਲਕ ਜਿਹੜਾ ਕਿਸਾਨ ਸੀ, ਉਹ ਜੁੱਤੀ ਲਾਹ ਕੇ ਅੰਦਰ ਕਮਰੇ 'ਚ ਵੜ ਰਿਹਾ ਹੁੰਦਾ ਤੇ ਉਹਦੇ ਬੱਚੇ ਆ ਕੇ ਉਹਨੂੰ ਲਿਪਟ ਰਹੇ ਹੁੰਦੇ ਆ, ਉਹਨੂੰ ਜੱਫੀ ਪਾ ਕੇ ਪਿਆਰ ਕਰ ਰਹੇ ਹੁੰਦੇ ਆ। ਮਤਲਬ ਫੈਮਿਲੀ ਟਾਈਮ ਚੱਲ ਰਿਹਾ ਸੀ। ਥੋੜੇ ਟਾਈਮ ਬਾਅਦ ਹੀ ਉਹਦੀ ਘਰਵਾਲੀ ਉਸ ਬੰਦੇ ਲਈ ਖਾਣਾ ਲੈ ਕੇ ਆ ਜਾਂਦੀ ਆ, ਰੋਟੀ ਲੈ ਕੇ ਆ ਜਾਂਦੀ ਆ ਤੇ ਉਹ ਸਾਰੇ ਰਲ ਮਿਲ ਕੇ ਖਾਣ ਲੱਗ ਜਾਂਦੇ ਆ। ਤੇ ਫਿਰ ਉਸ ਮੰਗਤੇ ਨੂੰ ਲੱਗਦਾ ਕਿ ਸ਼ਾਇਦ ਮੇਰੇ ਵੱਲ ਕਿਸੇ ਦਾ ਧਿਆਨ ਨਹੀਂ ਗਿਆ, ਮੇਰੀ ਆਵਾਜ਼ ਉਹਨਾਂ ਨੂੰ ਸੁਣੀ ਨਹੀਂ। ਉਹਨੇ ਇੱਕ ਵਾਰੀ ਫਿਰ ਤੋਂ ਆਵਾਜ਼ ਲਾਈ ਤੇ ਫਿਰ ਮੰਗਤੇ ਦੀ ਆਵਾਜ਼ ਸੁਣ ਕੇ ਘਰ ਦੀ ਮਾਲਕਣ, ਜਿਹੜੀ ਕਿਸਾਨ ਦੀ ਘਰ ਵਾਲੀ ਸੀ, ਉਹ ਬਾਹਰ ਆਈ। ਉਹਨੇ ਜੋ ਵੀ ਭੀਖ ਦੇ ਵਿੱਚ ਉਹਨੂੰ ਦੇਣਾ ਸੀ, ਰੋਟੀ ਪਾਣੀ ਅਨਾਜ, ਉਹਨੇ ਉਹਨੂੰ ਦਿੱਤਾ ਤੇ ਮੰਗਤਾ ਲੈ ਕੇ ਉੱਥੋਂ ਤੁਰਦਾ ਬਣਿਆ। ਰਸਤੇ 'ਚ ਜਾਂਦਾ ਜਾਂਦਾ ਮੰਗਤਾ ਸੋਚ ਰਿਹਾ ਕਿ ਕਿੰਨੀ ਚੰਗੀ ਫੈਮਿਲੀ ਆ, ਕਿੰਨੇ ਪਿਆਰ ਨਾਲ ਰਹਿ ਰਹੇ ਆ। ਕਿਸਾਨ ਬਾਹਰੋਂ ਖੇਤਾਂ 'ਚੋਂ ਕੰਮ ਕਰਕੇ ਘਰੇ ਆਉਂਦਾ, ਘਰੇ ਆਉਂਦਿਆਂ ਨੂੰ ਬੱਚੇ ਲਾਡ ਪਿਆਰ ਕਰਦੇ ਆ, ਉਹਨਾਂ ਨਾਲ ਖੇਡਦਾ, ਘਰ ਵਾਲੀ ਖਾਣਾ ਲੈ ਕੇ ਆਉਂਦੀ ਆ। ਤੇ ਇਸ ਦੇ ਉਲਟ ਇੱਕ ਮੈਂ ਆ, ਸਾਰਾ ਦਿਨ ਮੰਗਦਾ ਰਹਿੰਦਾ ਘਰ ਘਰ ਜਾ ਕੇ, ਫਿਰ ਵੀ ਕਿਤੋਂ ਕੁਝ ਮਿਲਦਾ, ਕਿਤੋਂ ਨਹੀਂ ਮਿਲਦਾ। ਇਹ ਸੋਚਦਾ ਸੋਚਦਾ ਉਹ ਮੰਗਤਾ ਆਪਦੇ ਰਾਹ ਨਿਕਲ ਜਾਂਦਾ। ਦੂਜੇ ਪਾਸੇ ਉਹ ਕਿਸਾਨ ਰੋਟੀ ਰਾਟੀ ਖਾ ਕੇ ਆਪਦੀ ਘਰ ਵਾਲੀ ਨੂੰ ਆਪਦੀ ਪਰੇਸ਼ਾਨੀ ਦੱਸਦਾ ਵੀ ਆਪਾਂ ਨੂੰ ਫਸਲ ਦੇ ਵਿੱਚ ਥੋੜਾ ਘਾਟਾ ਪੈ ਗਿਆ, ਲੋਨ ਲੈਣਾ ਪਊਗਾ, ਪੈਸੇ ਫੜਨੇ ਪੈਣਗੇ ਕਿਤੋਂ, ਹੁਣ ਮੈਨੂੰ ਕਿਸੇ ਸ਼ਾਹੂਕਾਰ ਦੇ ਕੋਲੇ ਜਾਣਾ ਪਊਗਾ ਤੇ ਫਿਰ ਉਹਨਾਂ ਪੈਸਿਆਂ ਦਾ ਵਿਆਜ ਵੀ ਦੇਣਾ ਪਊਗਾ, ਪਰ ਹਜੇ ਇਹ ਵੀ ਨਹੀਂ ਪਤਾ ਕਿ ਸ਼ਾਹੂਕਾਰ ਪੈਸੇ ਦੇਊਗਾ ਵੀ ਜਾਂ ਨਹੀਂ ਦੇਊਗਾ। ਅੱਗਿਓਂ ਉਸ ਕਿਸਾਨ ਦੇ ਘਰਵਾਲੀ ਨੇ ਉਹਨੂੰ ਥੋੜਾ ਮੋਟੀਵੇਟ ਕੀਤਾ ਵੀ ਨਹੀਂ ਨਹੀਂ, ਕੋਈ ਨਹੀਂ, ਤੁਸੀਂ ਜਾਓ ਸਹੀ, ਸ਼ਾਹੂਕਾਰ ਤੁਹਾਨੂੰ ਪੈਸੇ ਦੇਊਗਾ, ਆਪਣਾ ਕੰਮ ਲੋਟ ਆਜੂ। ਤੇ ਫਿਰ ਕਿਸਾਨ ਉਸ ਸ਼ਾਹੂਕਾਰ ਕੋਲੇ ਜਾਂਦਾ ਜਿਹਦੀ ਇੱਕ ਦੁਕਾਨ ਹੁੰਦੀ ਆ, ਪਿੰਡ ਦਾ ਇੱਕ ਛੋਟਾ ਮੋਟਾ ਜਿਹਾ ਸੇਠ ਹੁੰਦਾ ਉਹ, ਤੇ ਜਾ ਕੇ ਉਸ ਸੇਠ ਤੋਂ ਪੈਸੇ ਮੰਗਦਾ ਤੇ ਨਾਲ ਹੀ ਉੱਥੇ ਜਾ ਕੇ ਦੇਖ ਰਿਹਾ ਹੁੰਦਾ ਵੀ ਉੱਥੇ ਕਈ ਤਰ੍ਹਾਂ ਦਾ ਹਿਸਾਬ ਕਿਤਾਬ ਚੱਲੀ ਜਾਂਦਾ, ਕਿਤੋਂ 1000 ਆ ਗਿਆ, ਕਿਤੋਂ 5000 ਆ ਗਿਆ, ਕਿਤੋਂ 200 ਚਲਿਆ ਗਿਆ, ਕਿਤੋਂ 5000 ਚਲਿਆ ਗਿਆ। ਤੇ ਉਹ ਆਪਦੇ ਮਨ ਹੀ ਮਨ ਵਿੱਚ ਸੋਚਦਾ ਵੀ ਯਾਰ ਇਹ ਸੇਠ ਸਾਡੇ ਨਾਲੋਂ ਕਿੰਨਾ ਵਧੀਆ ਵਾ, ਕਿੰਨਾ ਖੁਸ਼ ਆ, ਪੈਸਾ ਇਹਦੇ ਕੋਲ ਆਈ ਜਾਂਦਾ ਜਾਈ ਜਾਂਦਾ, ਬਹੁਤ ਆਰਾਮ ਦੀ ਜ਼ਿੰਦਗੀ ਜਿਉ ਰਿਹਾ। ਤੇ ਫਿਰ ਉਹ ਕਿਸਾਨ ਇਹ ਸੋਚਦਾ ਸੋਚਦਾ ਆਪਦੇ ਜਿੰਨੇ ਕੁ ਉਹਨੂੰ ਪੈਸਿਆਂ ਦੀ ਲੋੜ ਹੁੰਦੀ ਆ ਲੈ ਕੇ ਆਪਣੇ ਘਰ ਵਾਪਸ ਚਲਿਆ ਜਾਂਦਾ। ਇਸ ਤੋਂ ਅੱਗੇ ਜਿਹੜਾ ਉਹ ਸ਼ਾਹੂਕਾਰ ਹੁੰਦਾ ਸੇਠ, ਉਹ ਆਪਣੀ ਦੁਕਾਨ ਦੇ ਲਈ ਸਮਾਨ ਲੈਣ ਦੇ ਲਈ ਅੱਗੇ ਸ਼ਹਿਰ ਚਲਿਆ ਜਾਂਦਾ, ਕਿਸੇ ਵੱਡੇ ਸੇਠ ਦੇ ਕੋਲ ਚਲਿਆ ਜਾਂਦਾ। ਉੱਥੇ ਜਾ ਕੇ ਦੇਖਦਾ ਵੀ ਕਈ ਫੋਨ ਆ ਰਹੇ ਹੁੰਦੇ ਆ, ਕਿਤੋਂ ਲੱਖਾਂ ਦੇ, ਕਿਤੋਂ 50,000 ਦੇ, ਕਿਤੋਂ 2 ਲੱਖ ਦੇ। ਤੇ ਉਸ ਪਿੰਡ ਵਾਲੇ ਦੁਕਾਨਦਾਰ ਜਿਹੜਾ ਸੇਠ ਹੁੰਦਾ, ਉਹਦੇ ਮਨ ਦੇ ਵਿੱਚ ਜਾਂਦੀ ਆ ਕਿ ਯਾਰ ਅਸੀਂ ਤਾਂ ਐਵੇਂ ਉੱਥੇ ਹਜ਼ਾਰ ਹਜ਼ਾਰ 5-5 ਹਜ਼ਾਰ ਦਾ ਹਿਸਾਬ ਕਿਤਾਬ ਕਰੀ ਜਾਂਦੇ ਆ, ਸਾਡੇ ਨਾਲੋਂ ਖੁਸ਼ ਤਾਂ ਇਹ ਸੇਠ ਆ ਜਿਹਦੇ ਕੋਲੇ ਲੱਖਾਂ ਦੇ ਫੋਨ ਆ ਰਹੇ ਨੇ, ਜਿਹਦੇ ਕੋਲੇ ਲੱਖਾਂ ਦਾ ਹਿਸਾਬ ਕਿਤਾਬ ਚੱਲ ਰਿਹਾ, ਕਿੰਨੀ ਵਧੀਆ ਇਹਦੀ ਜ਼ਿੰਦਗੀ ਹੋਊ। ਇਹ ਸੋਚਦਾ ਸੋਚਦਾ ਉਹ ਆਪਦਾ ਸਮਾਨ ਲੈ ਕੇ ਵਾਪਸ ਆਪਦੇ ਪਿੰਡ ਨੂੰ ਚਲਿਆ ਜਾਂਦਾ।
ਹੁਣ ਇੱਧਰੋਂ ਉਹ ਛੋਟਾ ਸਾਹੂਕਾਰ ਸਮਾਨ ਲੈ ਕੇ ਆਪਣੇ ਪਿੰਡ ਵਾਪਸ ਚਲਿਆ ਜਾਂਦਾ ਤੇ ਜਿਹੜਾ ਇੱਧਰਲੇ ਪਾਸੇ ਵੱਡਾ ਸ਼ਾਹੂਕਾਰ ਹੁੰਦਾ, ਜਿਹਦੇ ਕੋਲੇ ਲੱਖਾਂ ਰੁਪਈਏ ਦੇ ਪ੍ਰੋਫਿਟ ਦੇ ਫੋਨ ਆ ਰਹੇ ਹੁੰਦੇ ਆ, ਉਹਨੂੰ ਉਹਦਾ ਨੌਕਰ ਆ ਕੇ ਦੱਸਦਾ ਵੀ ਸਾਹਿਬ ਜੀ, 5 ਲੱਖ ਦਾ ਘਾਟਾ ਪੈ ਗਿਆ ਕਿਸੇ ਬਿਜ਼ਨਸ ਦੇ ਵਿੱਚ, ਕਿਸੇ ਲੈਣ ਦੇਣ ਦੇ ਵਿੱਚ, ਵੀ ਆਪਾਂ ਨੂੰ ਵਾਹਵਾ ਲਾਸ ਹੋ ਗਿਆ। ਇਹ ਸੁਣ ਕੇ ਉਸ ਵੱਡੇ ਸੇਠ ਦਾ ਦਿਮਾਗ ਠਣਕ ਗਿਆ, ਟੈਨਸ਼ਨ ਲੈ ਗਿਆ। ਤੇ ਜਦ ਹੀ ਉਸੇ ਸੇਠ ਦਾ ਦੂਜਾ ਨੌਕਰ ਆਉਂਦਾ ਤੇ ਉਹਨੂੰ ਦੱਸਦਾ ਵੀ ਅੱਜ ਆਪਾਂ ਨੂੰ ਸ਼ਹਿਰ ਤੋਂ ਇੱਕ ਦਾਵਤ ਆਈ ਆ, ਇੱਕ ਸੱਦਾ ਪੱਤਰ ਆਇਆ, ਜਿਸ ਪਾਰਟੀ ਦੇ ਵਿੱਚ ਤੁਸੀਂ ਹਰ ਹਾਲ ਦੇ ਵਿੱਚ ਪਹੁੰਚਣਾ। ਤੇ ਉਹ ਸੇਠ 5 ਲੱਖ ਵਾਲੀ ਟੈਨਸ਼ਨ ਨੂੰ ਦਿਮਾਗ ਦੇ ਵਿੱਚ ਲੈ ਕੇ ਹੀ ਉਸ ਸੱਦੇ ਪੱਤਰ ਤੇ ਸ਼ਹਿਰ ਵਾਲੀ ਪਾਰਟੀ ਦੇ ਵਿੱਚ ਪਹੁੰਚ ਜਾਂਦਾ। ਉੱਥੇ ਜਾ ਕੇ ਦੇਖਦਾ ਵੀ ਵੱਡੇ ਵੱਡੇ ਮੰਤਰੀ, ਵੱਡੇ ਵੱਡੇ ਪੁਲਿਸ ਕਮਿਸ਼ਨਰ ਅੱਗੇ ਬੈਠੇ ਹੁੰਦੇ ਆ, ਇਹਨੂੰ ਤਾਂ ਉੱਥੇ ਬੈਠਣ ਦੇ ਲਈ ਸੀਟ ਵੀ ਨਹੀਂ ਮਿਲਦੀ। ਚਲੋ ਹੌਲੀ ਹੌਲੀ ਅੱਗੇ ਲੰਘਦਾ ਕਰਦਾ ਭੀੜ ਵਿੱਚ ਦੀ ਉਹ ਉਸ ਮੇਨ ਵੱਡੇ ਸ਼ਾਹੂਕਾਰ ਬੰਦੇ ਕੋਲ ਚਲਿਆ ਜਾਂਦਾ, ਜਿਹਨੇ ਇਹ ਸਾਰੀ ਦਾਵਤ ਰੱਖੀ ਹੁੰਦੀ ਆ, ਜਿਹਨੇ ਇਹ ਪਾਰਟੀ ਰੱਖੀ ਹੁੰਦੀ ਆ। ਉਹਦੇ ਨਾਲ ਜਾ ਕੇ ਹੱਥ ਮਿਲਾਉਂਦਾ, ਉਹਨੂੰ ਵਧਾਈਆਂ ਦਿੰਦਾ ਤੇ ਉੱਥੋਂ ਵਾਪਸ ਆਉਣ ਲੱਗਦਾ। ਵਾਪਸ ਆਉਂਦਾ ਆਉਂਦਾ ਉਹ ਸੋਚਦਾ ਵੀ ਯਾਰ ਸਾਡੀ ਕਾਹਦੀ ਜ਼ਿੰਦਗੀ ਆ, ਅਸਲ ਆਰਾਮਦਾਇਕ ਜ਼ਿੰਦਗੀ ਤਾਂ ਇਹ ਸੇਠ ਜਿਉਂ ਰਿਹਾ। ਕਿੰਨੇ ਵੱਡੇ ਵੱਡੇ ਮੰਤਰੀ, ਕਿੰਨੇ ਕਮਿਸ਼ਨਰ, ਕਿੰਨੇ ਤਗੜੇ ਤਗੜੇ ਲੋਕ ਇਹਦੀਆਂ ਪਾਰਟੀਆਂ 'ਚ ਆਉਂਦੇ ਆ, ਅਸਲੀ ਜ਼ਿੰਦਗੀ ਦਾ ਆਨੰਦ ਤਾਂ ਇਹੀ ਲੈ ਰਿਹਾ। ਤੇ ਉਹ ਸੋਚਦਾ ਵੀ ਮੈਂ ਤਾਂ ਐਵੇਂ ਆਪਦੇ ਆਪ ਨੂੰ ਸੇਠ ਮੰਨੀ ਬੈਠਾ। ਇਹ ਸੋਚਦਾ ਸੋਚਦਾ ਉਹ ਦਾਵਤ ਤੋਂ ਆਪਦੇ ਘਰ ਨੂੰ ਚਲਿਆ ਜਾਂਦਾ। ਹੁਣ ਜਿਹੜੇ ਸ਼ਾਹੂਕਾਰ ਨੇ, ਜਿਹੜੇ ਵੱਡੇ ਸੇਠ ਨੇ ਉਹ ਦਾਵਤ ਰੱਖੀ ਹੁੰਦੀ ਆ, ਉਹ ਪਾਰਟੀ ਰੱਖੀ ਹੁੰਦੀ ਆ, ਉਹ ਸਾਰੀ ਪਾਰਟੀ ਖਤਮ ਹੋਣ ਤੋਂ ਬਾਅਦ ਆਪਦੇ ਘਰੇ ਜਾਂਦਾ। ਸਾਰੇ ਲੋਕ ਉਹਦੀ ਪਾਰਟੀ ਦੇ ਵਿੱਚੋਂ ਖਾਣਾ ਖੂਣਾ ਖਾ ਕੇ ਵਾਪਸ ਚਲੇ ਗਏ ਸੀ। ਸਾਰੇ ਦਿਨ ਦੀ ਟੈਨਸ਼ਨ ਸੀ ਕਿ ਸਾਰਾ ਕੁਝ ਠੀਕ ਠਾਕ ਹੋ ਜੇ। ਸ਼ਾਮ ਨੂੰ ਉਹਦੇ ਸਿਰ ਦਰਦ ਹੋਣ ਲੱਗ ਜਾਂਦਾ ਟੈਨਸ਼ਨ ਦੇ ਨਾਲ ਹੀ। ਉਹ ਵੱਡਾ ਸ਼ਾਹੂਕਾਰ ਆਪਦੇ ਕਮਰੇ 'ਚ ਜਾ ਕੇ ਪੈ ਜਾਂਦਾ। ਨੌਕਰ ਚਾਕਰ ਆ ਜਾਂਦੇ ਆ, ਉਹਦੀਆਂ ਲੱਤਾਂ ਬਾਹਾਂ ਘੁੱਟਣ ਲੱਗ ਜਾਂਦੇ ਆ, ਡਾਕਟਰ ਆ ਜਾਂਦੇ ਆ, ਉਹਨੂੰ ਦਵਾਈ ਦੇਣ ਲੱਗ ਜਾਂਦੇ ਆ। ਉਸੇ ਵਕਤ ਹੀ ਉਸ ਵੱਡੇ ਬਿਜ਼ਨਸਮੈਨ, ਉਸ ਤਕੜੇ ਸੇਠ ਬੰਦੇ ਦੇ ਕੋਲੇ ਇੱਕ ਫੋਨ ਆਉਂਦਾ, ਜਿਹਦੇ 'ਚ ਇਹ ਪਤਾ ਲੱਗਦਾ ਵੀ ਬਹੁਤ ਹੀ ਵੱਡਾ, ਬਹੁਤ ਹੀ ਤਗੜਾ ਘਾਟਾ ਪੈ ਗਿਆ, ਨੁਕਸਾਨ ਹੋ ਗਿਆ ਬਿਜ਼ਨਸ ਦੇ ਵਿੱਚ, ਕਾਰੋਬਾਰ ਦੇ ਵਿੱਚ। ਇਹ ਸੁਣ ਕੇ ਸਿਰ ਦਰਦ ਹੋਰ ਵੱਧ ਗਿਆ। ਫਿਰ ਇਹ ਸ਼ਾਹੂਕਾਰ ਬੰਦਾ ਆਪਦੇ ਨੌਕਰਾਂ ਨੂੰ ਦੱਸਣ ਲੱਗ ਗਿਆ ਵੀ ਯਾਰ ਕੀ ਮੇਰੀ ਜ਼ਿੰਦਗੀ ਆ, ਸਾਰਿਆਂ ਨੂੰ ਸੱਦ ਸੱਦ ਪਾਰਟੀਆਂ ਕਰਦਾ, ਵੱਡੇ ਵੱਡੇ ਮਿਨਿਸਟਰਾਂ ਦੇ ਮੂੰਹ ਬੰਦ ਕਰਦਾ, ਪੁਲਿਸ ਵਾਲਿਆਂ ਦੇ ਮੂੰਹ ਬੰਦ ਕਰਦਾ, ਪਾਰਟੀਆਂ ਕਰਦਾ। ਤੇ ਇਹ ਗੱਲ ਕਰਦੇ ਕਰਦੇ ਉਸ ਕਮਰੇ ਦੀ ਬਾਰੀ ਦੇ ਵਿੱਚ ਦੀ, ਵਿੰਡੋ ਦੇ ਵਿੱਚ ਦੀ ਉਸ ਸੇਠ ਦੀ ਨਜ਼ਰ ਪੈਂਦੀ ਹੈ ਇੱਕ ਭਿਖਾਰੀ ਤੇ, ਜਿਹੜਾ ਇੱਕ ਡੰਡਾ ਜਿਹਾ ਚੁੱਕੀ ਗਾਉਂਦਾ ਜਾਂਦਾ ਹੁੰਦਾ। ਤਾਂ ਉਹ ਸੇਠ ਆਪਦੇ ਨੌਕਰਾਂ ਨੂੰ ਕਹਿੰਦਾ ਵੀ ਦੇਖੋ, ਜ਼ਿੰਦਗੀ ਦੇ ਵਿੱਚ ਖੁਸ਼ ਤਾਂ ਇਹ ਭਿਖਾਰੀ ਆ, ਜਿਹਨੂੰ ਨਾ ਲੈਣ ਦੇਣ ਦੀ ਟੈਨਸ਼ਨ, ਨਾ ਕਿਸੇ ਕਾਰੋਬਾਰ ਦੀ ਟੈਨਸ਼ਨ ਆ, ਨਾ ਉਹਨੂੰ ਮੰਤਰੀਆਂ ਨੂੰ ਪਾਰਟੀਆਂ ਕਰਨ ਦੀ ਟੈਨਸ਼ਨ ਆ। ਜ਼ਿੰਦਗੀ ਦਾ ਆਨੰਦ ਤਾਂ ਇਹ ਬੰਦਾ ਲੈ ਰਿਹਾ। ਹੁਣ ਇਹ ਭਿਖਾਰੀ ਜਿਹੜਾ ਸੀਗਾ ਨਾ, ਇਹ ਮੰਗਤਾ ਜਿਹੜਾ ਸੀਗਾ, ਇਹ ਉਹੀ ਸੀ ਜਿਹੜਾ ਸ਼ੁਰੂ ਦੇ ਵਿੱਚ ਕਿਸਾਨ ਦੇ ਘਰੇ ਮੰਗਣ ਦੇ ਲਈ ਗਿਆ ਹੁੰਦਾ।
ਹੁਣ ਇਹ ਛੋਟੀ ਜਿਹੀ ਕਹਾਣੀ ਆਪਾਂ ਨੂੰ ਇਹ ਸਿਖਾਉਂਦੀ ਆ ਕਿ ਜ਼ਿੰਦਗੀ ਦੇ ਵਿੱਚ ਅਸਲੀ ਖੁਸ਼ੀ ਕਿਹਦੇ ਕੋਲੇ ਆ ਜਾਂ ਪੂਰਾ ਖੁਸ਼ ਕੌਣ ਆ, ਇਹ ਕੋਈ ਨਹੀਂ ਜਾਣਦਾ ਸਿਵਾਏ ਉਹਦੇ ਤੋਂ ਜਿਹੜਾ ਉਸ ਖੁਸ਼ੀ ਨੂੰ ਮਾਣ ਰਿਹਾ ਹੁੰਦਾ। ਤੁਹਾਡੇ ਕੋਲੇ 100 ਰੁਪਈਆ, ਤੁਹਾਡੇ ਕੋਲੇ 1000 ਰੁਪਈਆ, ਤੁਹਾਡੇ ਕੋਲੇ ਲੱਖ ਰੁਪਈਆ, 2 ਲੱਖ, 50 ਲੱਖ, ਕਰੋੜ ਰੁਪਈਆ, ਜਿੰਨਾ ਚਿਰ ਤੁਹਾਨੂੰ ਅੰਦਰੂਨੀ ਖੁਸ਼ੀ ਨਹੀਂ ਮਿਲਦੀ ਉਨਾ ਚਿਰ ਤੁਸੀਂ ਖੁਸ਼ ਨਹੀਂ। ਉੱਤੋਂ ਉੱਤੋਂ ਜਿੰਨਾ ਮਰਜ਼ੀ ਵਿਖਾਵਾ ਕਰੀ ਚੱਲੀਏ, ਉਹ ਗੱਲ ਵੱਖਰੀ ਆ। ਤੇ ਜਿਹੜੀ ਖੁਸ਼ੀ ਆ, ਜਿਹੜੀ ਅੰਦਰੂਨੀ ਖੁਸ਼ੀ ਆ, ਉਹ ਪੈਸੇ ਦੇ ਨਾਲ ਨਹੀਂ ਖਰੀਦੀ ਜਾਣੀ। ਉਹ ਪਿਆਰ ਨਾਲ, ਸਲੀਕੇ ਨਾਲ, ਸਬਰ ਨਾਲ, ਹਰ ਛੋਟੇ-ਛੋਟੇ ਉਸ ਪਲ ਦਾ ਆਨੰਦ ਮਾਣਦੇ ਹੋਏ ਤਾਂ ਜ਼ਰੂਰ ਮਿਲ ਸਕਦੀ ਆ ਜੋ ਤੁਹਾਡੀ ਜ਼ਿੰਦਗੀ 'ਚ ਚੱਲ ਰਿਹਾ, ਤੇ ਉਹ ਪਲ ਚਾਹੇ ਜਿਹੋ ਜਿਹਾ ਵੀ ਹੋਵੇ। ਪੈਸੇ ਨਾਲ ਖੁਸ਼ੀ ਖਰੀਦੀ ਜਾਊ, ਇਹ ਤਾਂ ਬਹੁਤ ਵੱਡਾ ਵਹਿਮ ਆ। ਧੰਨਵਾਦ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ, ਮੇਰੇ ਪੇਜ ਨੂੰ ਫੋਲੋ ਕਰਨਾ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ। ਹੁਣ ਮੈਨੂੰ ਦਿਓ ਇਜਾਜ਼ਤ, ਗਲਤੀ ਭੁੱਲ ਚੁੱਕ ਮਾਫੀ। ਅੱਗੇ ਮਿਲਾਂਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।